ਇਹ ਜਿਹੜਾ ਜਾਣਕਾਰੀ ਦਾ ਹੱਕ ਹੈ, ਉਹ ਐਕਚੁਅਲੀ ਇੰਟਰਨੈਸ਼ਨਲ ਹਿਊਮਨ ਰਾਈਟਸ ਦਾ ਪਾਰਟ ਵੀ ਹੈ। ਕਨਸਟੀਟਿਊਸ਼ਨ ਨੇ ਉਹਨੂੰ ਰੀਅਫਰਮ ਕੀਤਾ ਹੋਇਆ ਹੈ। ਬਿਲਕੁਲ। ਅਗਰ ਇਹ ਕਨਸਟੀਟਿਊਸ਼ਨ ਨੂੰ ਨਾ ਵੀ ਮੰਨਣ, ਤੇ ਇਹ ਮਤਲਬ ਅੰਤਰਰਾਸ਼ਟਰੀ ਜਿਹੜਾ ਮਤਲਬ ਹਿਊਮਨ ਰਾਈਟ ਚਾਰਟਰ ਹੈ, ਉਹਦੇ ਮੁਤਾਬਕ ਵੀ, ਕਿਉਂਕਿ ਜਿਹੜਾ ਬੇਸ ਹੈ ਡੈਮੋਕ੍ਰੇਸੀ ਦਾ, ਉਹ ਜਾਣਕਾਰੀ ਤੇ ਹੈ।
ਜਾਣਕਾਰੀ।
ਕਿਉਂਕਿ ਅਸੀਂ ਮਿਸ ਇਨਫੋਰਮੇਸ਼ਨ ਦੀ ਗੱਲ ਕਰਦੇ ਹਾਂ। ਔਰ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਮਹਾਭਾਰਤ ਤੋਂ ਦੋ ਸਬਕ ਜ਼ਰੂਰ ਸਿੱਖੋ। ਪਹਿਲਾ ਤੇ ਹੈ ਕਿ ਵੀ ਜੇ ਤੁਸੀਂ ਦਰੋਣਾਚਾਰੀਆ ਨੂੰ ਮਾਰਨਾ ਤੇ ਅੱਧੇ ਗਿਆਨ ਨਾਲ, ਅੱਧੇ ਮਤਲਬ ਜਾਣਕਾਰੀ ਨਾਲ ਮਾਰਦੇ ਹੋ ਕਿ ਅਸ਼ਵਤਥਾਮਾ ਮਰ ਗਿਆ, ਅਸ਼ਵਤਥਾਮਾ ਕੌਣ ਹੈ, ਇਹ ਨਹੀਂ ਦੱਸਣਾ। ਔਰ ਦੂਜਾ ਹੈਗਾ ਕਿ ਨੌਜਵਾਨਾਂ ਨੂੰ ਮਾਰਨਾ ਤੇ ਅੱਧੇ ਗਿਆਨ ਨਾਲ ਮਾਰਦੇ ਹੋ, ਅਭਿਮਨਿਊ ਵਿਚਾਰਾ ਉਹਦੇ। ਤਾਂ ਇਹ ਜਿਹੜਾ ਹੈ, ਇਹ ਮੂਲ ਸੀ ਕਿ ਅੱਜ ਤੁਸੀਂ ਜਾਣਕਾਰੀ ਨੂੰ ਬਜਾਏ ਦੇਣ ਦੇ, ਅਗਰ ਉਹ ਠੀਕ ਹੈ, ਤੁਸੀਂ ਠੀਕ ਹੈਗੇ ਕਿਸੇ ਕਾਨੂੰਨੀ ਤੌਰ ਤੇ ਉਹ ਚੱਲੇ ਨੇ, ਫਿਰ ਤੁਸੀਂ ਦੱਸ ਦਿਓ ਕਿ ਕਿਸ ਕਾਨੂੰਨ ਦੀ ਧਾਰਾ ਦੇ ਵਿੱਚ ਮਤਲਬ ਉਹ ਯੂਜ਼ ਹੋਇਆ ਪ੍ਰਾਪਰਟੀ ਦਾ। ਜਦੋਂ ਕਿ ਨਾਅਰਾ ਇਹ ਸੀ ਕਿ ਅਸੀਂ ਬੜੇ ਮਤਲਬ ਸਾਦਾ ਰਵਾਂਗੇ, ਬਿਲਕੁਲ। ਮਤਲਬ ਅਸੀਂ ਲੋਕਾਂ ਦੇ ਪੈਸੇ ਦਾ ਬਚਾਅ ਕਰਾਂਗੇ, ਪਰ ਇਹਦੇ ਉਲਟ ਚੱਲ ਰਿਹਾ ਹੈ। ਔਰ ਅਗਰ ਕਿਸੇ ਨੇ ਸਵਾਲ ਕੀਤਾ ਹੈ, ਔਰ ਤੀਜਾ ਹੈਗਾ ਕਿ ਜਿਹੜੀ ਮਤਲਬ ਡੈਮੋਕ੍ਰੇਸੀ ਹੁੰਦੀ ਹੈ, ਉਹਦੇ 'ਚ ਪੱਤਰਕਾਰ ਜਿਹੜਾ ਹੈ, ਉਹ ਉਹਦੀ ਚੌਥਾ ਸਤੰਭ ਹੈ।
ਬਿਲਕੁਲ ਜੀ।
ਮਤਲਬ ਉਹਦੇ ਸਿਰ ਦੇ ਉੱਤੇ, ਕਿਉਂਕਿ ਉਹਨੇ ਜਾਣਕਾਰੀ ਲਿਆਉਣੀ ਹੈ ਔਰ ਇਹ ਔਖੀ ਵੀ ਹੁੰਦੀ ਹੈ, ਕਿਉਂਕਿ ਜੇ ਤੁਸੀਂ ਲੁਕੋ ਕੇ ਕਰ ਰਹੇ ਹੋ, ਇਹਦਾ ਮਤਲਬ ਹੈ ਕਿ ਕੋਈ ਗੜਬੜ ਹੈ। ਔਰ ਇਹ ਤੇ ਤੁਸੀਂ ਧੱਕਾ ਕਰਕੇ ਨਹੀਂ ਉਹਨੂੰ ਚੁੱਪ ਕਰਾ ਸਕਦੇ। ਔਰ ਜਿਵੇਂ ਮਤਲਬ ਸਾਥੀ ਹਰਪ੍ਰੀਤ ਹੋਣਾਂ ਨੇ ਕਿਹਾ ਹੈ ਕਿ ਬੇਸਿਕਲੀ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹੋ ਜਿਹੇ ਜਿਹੜੇ ਹੱਕ ਨੇ ਲੋਕਾਂ ਦੇ, ਇਹ ਇਕੱਲਾ ਜਰਨਲਿਸਟਾਂ ਦਾ ਹੀ ਨਹੀਂ, ਇਹ ਸਿਟੀਜ਼ਨ ਦਾ ਰਾਈਟ ਹੈ ਕਿ ਉਹ ਜਾਣਕਾਰੀ ਉਹਨੂੰ ਮਿਲੇ। ਔਰ ਅਗਰ ਜਾਣਕਾਰੀ ਛੁਪਾਈ ਜਾ ਰਹੀ ਹੈ ਤੇ ਫਿਰ ਇਹੀ ਸਮਝਿਆ ਜਾਏਗਾ ਕਿ ਕੋਈ ਗੜਬੜ ਕੀਤੀ ਹੈ। ਔਰ ਇਹ ਜਿਹੜਾ ਸਾਰਾ ਲੋਕਾਂ ਦੇ ਹੱਕ ਦਾ ਪੈਸਾ ਹੈ, ਉਹ ਕਿਵੇਂ ਖਾਧਾ ਜਾ ਰਿਹਾ ਹੈ, ਮਤਲਬ ਉਹ ਸਾਡਾ ਵੱਡਾ ਸਵਾਲ ਬਣ ਰਿਹਾ। ਬਿਲਕੁਲ। ਔਰ ਇਸੇ ਤੇ ਤੁਸੀਂ ਆਏ ਸੀ। ਔਰ ਇਹ ਬਿਲਕੁਲ ਠੀਕ ਹੈ ਕਿ ਜਦੋਂ ਕਿਸਾਨ ਮੋਰਚਾ ਲੱਗਾ ਰਿਹਾ 1.5 ਸਾਲ, ਪਹਿਲਾਂ ਚੰਡੀਗੜ੍ਹ ਰਿਹਾ, ਬਾਅਦ 'ਚ ਦਿੱਲੀ, ਉਸ ਤੋਂ ਬਾਅਦ ਲੋਕਾਂ ਨੇ ਇੱਕ ਗੱਲ ਸਿੱਖੀ ਕਿ ਸਰਕਾਰ ਭਾਵੇਂ ਜਿੱਡੀ ਮਰਜ਼ੀ ਹੋਵੇ, ਉਹਨੂੰ ਸਵਾਲ ਕਰਨਾ, ਔਰ ਉਹ ਸਵਾਲ ਕਰਨ ਵਿੱਚੋਂ ਹੀ ਇਹਨਾਂ ਨੂੰ ਰਾਜ ਦਿੱਤਾ। ਲੇਕਿਨ ਅੱਜ ਉਹ ਨਹੀਂ ਖਰੇ ਉਤਰ ਰਹੇ, ਇਹਦਾ ਮਤਲਬ ਹੈ ਕਿ ਉਹ ਆਪਣੀਆਂ ਜੜ੍ਹਾਂ ਆਪ ਪੁੱਟ ਰਹੇ ਹੋਣਗੇ। ਤੋ ਇਸ ਕਰਕੇ ਪਹਿਲੀ ਗੱਲ ਤੇ ਹੈ ਕਿ ਵੀ ਇਹ ਜਿਹੜੀ FIR ਹੈ, ਇਹ ਫਿਕਟੀਸ਼ੀਅਸ ਹੈ, ਸਿਰਫ ਡਰ ਪਾਉਣ ਲਈ ਹੈ। ਔਰ ਡਰ ਨਾਲ ਮਤਲਬ ਜੁਰਤ ਨਹੀਂ ਸਕਦੀ। ਮਤਲਬ ਭਗਤ ਸਿੰਘ ਤੇ ਬੀ.ਕੇ. ਦੱਤ ਅਸੈਂਬਲੀ 'ਚ ਦੋ ਸਵਾਲਾਂ ਤੇ ਗਏ ਸੀ, ਜਿਹੜੇ ਅੱਜ ਬਹੁਤ ਰੈਲੇਵੈਂਟ ਨੇ। ਜੀ। ਪਹਿਲਾਂ ਤਾਂ ਉਹਨੇ ਕਿਹਾ ਸੀ ਕਿ ਜਿਹੜੀ ਨਿੱਜੀ ਆਜ਼ਾਦੀ ਹੈ, ਜਿਹਦੇ ਵਿੱਚ ਮਤਲਬ ਸਾਨੂੰ ਜਾਣਕਾਰੀ ਦਾ ਹੱਕ, ਵਿੱਦਿਆ ਦਾ ਹੱਕ, ਬਿਲਕੁਲ। ਸਿਹਤ ਦਾ ਹੱਕ ਹੈ, ਉਹਦੇ ਤੇ ਅਗਰ ਕੋਈ ਛਾਪਾ ਪਏਗਾ ਤੇ ਫਿਰ ਅਸੀਂ ਲੋਕਤੰਤਰ ਵੱਲ ਨਹੀਂ ਜਾ ਸਕਦੇ। ਔਰ ਅਗਰ ਮਜ਼ਦੂਰਾਂ ਦੇ ਇਕੱਠੇ ਹੋ ਕੇ ਲੜਨ ਦਾ ਹੱਕ ਜਿਹੜਾ ਹੈ, ਉਹਦੇ ਤੇ ਹਮਲਾ ਹੋਏਗਾ ਤੇ ਫਿਰ ਇਹ ਜਿਹੜੀ ਹੈ, ਇਹ ਲੋਕਤੰਤਰ ਨਹੀਂ ਹੋ ਸਕਦਾ।
ਅੱਜ ਲੇਬਰ ਕੋਡ ਬਿੱਲ ਦੇ ਨਾਲ ਸਰਕਾਰ ਮਗਰੋਂ ਬਣਾਉਂਦੀ ਹੈ, ਸਾਡੀ punjab ਸਰਕਾਰ ਉਹਨੂੰ ਪਹਿਲਾਂ ਲਾਗੂ ਕਰਨ ਨੂੰ ਤਿਆਰ ਹੈ। ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ, ਉਹਨੂੰ ਤੁਸੀਂ ਇੱਕ ਤਰੀਕੇ ਨਾਲ ਨਹੀਂ ਤੇ ਦੂਜੇ ਤਰੀਕੇ ਨਾਲ ਹਥਿਆਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸਾਰੀਆਂ ਨੀਤੀਆਂ ਜਿਹੜੀਆਂ ਨੇ, ਇਹ ਅੱਜ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਹੈਗੀਆਂ, ਨਾ punjab ਦੇ ਹਿੱਤ ਵਿੱਚ ਨੇ। ਔਰ punjab ਨੇ ਅਗਰ ਇੱਕ ਆਲਟਰਨੇਟਿਵ ਦੇਣਾ ਹੈ ਤੇ ਇਹਨਾਂ ਨੂੰ ਆਪਣੀ ਇਹ ਨੀਤੀ ਜਿਹੜੀ ਹੈ ਠੀਕ ਕਰਨੀ ਪਊ, ਨਹੀਂ ਤਾਂ ਅਦਰਵਾਈਜ਼। ਔਰ ਇਹ ਜਿਹੜਾ ਮੈਂ ਸਮਝਦਾ ਕਿ FIR ਰੱਦ ਹੋਣੀ ਚਾਹੀਦੀ ਹੈ। ਔਰ ਇਹ ਬਿਲਕੁਲ ਠੀਕ ਕੁਐਸਚਨ ਹੈ ਕਿ ਜਿਹੜਾ ਸਾਈਬਰ ਸੈੱਲ ਹੈ, ਉਹ ਆਪਣੀ ਰਿਪੋਰਟ ਦੇਵੇ ਕਿ ਉਹਨੇ ਕਿੰਨਾ ਕਿੰਨਾ ਇਸ਼ੂਜ਼ ਉੱਤੇ ਅੱਜ ਤੱਕ ਐਕਸ਼ਨ ਲਿਆ। ਇੰਨੀ ਫੇਕ, ਇੰਨੀ ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਉਹਦੇ ਤੇ ਕਦੇ ਨਹੀਂ ਸੁਣਿਆ ਕਿ ਵੀ ਉਹਦੇ ਤੇ ਕੋਈ ਐਕਸ਼ਨ ਲਿਆ ਜਾਂਦਾ ਹੋਵੇ। ਇਹਦਾ ਮਤਲਬ ਕਿ ਤੁਸੀਂ ਉਹਦੇ 'ਚ ਹਿੱਸੇਦਾਰ ਹੋ। ਅਗਰ ਤੁਸੀਂ ਅੱਖਾਂ ਮੀਟ ਕੇ ਰੱਖਦੇ ਹੋ, ਇਹਦਾ ਮਤਲਬ ਕਿ ਤੁਸੀਂ ਉਹ ਸਾਰੀ ਕਾਰਵਾਈ 'ਚ ਹਿੱਸੇਦਾਰ ਹੋ। ਤੋ ਇਸ ਕਰਕੇ ਮੈਂ ਸਮਝਦਾ ਕਿ ਇਮੀਡੀਏਟਲੀ ਵਿਡਰਾ ਹੋਣੇ ਚਾਹੀਦੇ ਨੇ ਔਰ ਲੋਕਾਂ ਦੇ ਜਿਹੜੇ ਮਨੁੱਖੀ ਹੱਕ ਨੇ, ਉਹਨਾਂ ਨੂੰ ਰਿਸਟੋਰ ਕਰਨਾ ਅੱਜ ਬਹੁਤ ਜ਼ਰੂਰੀ ਹੈ, ਕਿਉਂਕਿ ਲਗਾਤਾਰ ਉਹਨਾਂ ਦੇ ਉੱਤੇ ਮਤਲਬ ਹਮਲੇ ਹੋ ਰਹੇ ਨੇ। ਚਾਹੇ ਕਿਸਾਨਾਂ ਨੂੰ ਤੁਸੀਂ ਸਿੱਧੇ ਨਹੀਂ ਮਾਰ ਸਕਦੇ, ਉਹਨਾਂ ਨੂੰ ਹੁਣ ਸੀਡ ਬਿੱਲ ਰਾਹੀਂ ਮਤਲਬ ਇੱਦਾਂ ਦੇ ਨਿਰਭਰ ਕਰਦੇ ਹੋ ਕਿ ਕਾਰਪੋਰੇਟ ਕਰ ਸਕੇ। ਤੋ ਇਸ ਕਰਕੇ ਇਹ ਐਕਸ਼ਨ ਜਿਹੜਾ ਹੈ, ਇਹ ਬਹੁਤ ਹੀ ਮਾੜਾ ਹੈ, ਕੰਡੈਮੇਬਲ ਹੈ ਔਰ ਇਹ ਡਿਮਾਂਡ ਕਰਨੀ ਚਾਹੀਦੀ ਸਾਨੂੰ ਕਿ ਇਮੀਡੀਏਟਲੀ ਇਹਨੂੰ ਵਿਡਰਾ ਕੀਤਾ ਜਾਵੇ ਔਰ ਸਰਕਾਰ ਮਤਲਬ ਲੋਕ ਪੱਖੀ ਹੋ ਕੇ ਦਿਖਾਵੇ।